ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ ਕੰਮ ਸਰਕਾਰ ਦਾ। ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ ਤੇ ਆ ਜਾ ਕੇ ਬੰਦੇ ਚੁੱਕਣ ਦੀ।
ਪਿਛਲੇ ਦਿਨੀ ਭਾਈ ਅਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। 11 ਜੁਲਾਈ ਨੂੰ ਇਹ ਗ੍ਰਿਫਤਾਰੀ ਪਾਈ ਗਈ ਅਤੇ ਪੰਜਾਬ ਪੁਲਿਸ ਦਾ ਕਹਿਣਾ ਸੀ ਕਿ ਭਾਈ ਹਰਪ੍ਰੀਤ ਸਿੰਘ ਲੁਧਿਆਣਾ ਤੋਂ ਕਿਸੇ ਤੋਂ 5 ਗ੍ਰਾਮ ਆਈਸ ਨਾਮ ਦਾ ਨਸ਼ਾ ਲੈ ਕੇ ਆ ਰਹੇ ਸਨ, ਜੋ ਕਿ ਫਿਲੌਰ ਵਿਖੇ ਉਹਨਾਂ ਵੱਲੋਂ ਇਸ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਸੀ। ਤੇ ਉੱਥੇ ਹੀ ਹਾਲਾਂਕਿ ਇਹ ਸਾਰਾ ਮਾਮਲਾ ਸ਼ੁਰੂ ਤੋਂ ਹੀ ਸ਼ੱਕ ਦੇ ਘੇਰੇ ਵਿੱਚ ਸੀ, ਪਰ ਪਿਛਲੇ 1-2 ਦਿਨਾਂ ਤੋਂ ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਖਬਰਾਂ ਫੈਲਾ ਰਹੇ ਸਨ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ, ਉਹਨਾਂ ਦੀ ਧਰਮ ਪਤਨੀ ਵੀ ਇਸੇ ਕਰਕੇ ਉਹਨਾਂ ਨੂੰ ਛੱਡ ਕੇ ਘਰੋਂ ਚਲੀ ਗਈ ਹੈ ਕਿਉਂਕਿ ਉਹ ਨਸ਼ੇ ਕਰਦੇ ਸਨ। ਅਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਇਹ ਜੋ ਕੇਸ ਭਾਈ ਹਰਪ੍ਰੀਤ ਸਿੰਘ ਤੇ ਪਿਆ ਹੈ, ਇਹ ਭਾਈ ਹਰਪ੍ਰੀਤ ਸਿੰਘ ਦੀ ਧਰਮ ਪਤਨੀ ਦੇ ਕਹੇ ਤੇ ਹੀ ਪਿਆ ਹੈ। ਬੂਟਾ ਸਿੰਘ ਨਾਮ ਦਾ ਇੱਕ ਸੋਸ਼ਲ ਮੀਡੀਆ ਤੇ ਫੇਸਬੁੱਕ ਵਗੈਰਾ ਤੇ ਵੀਡੀਓ ਵੀ ਪਾਉਂਦਾ ਹੈ ਤੇ ਜਿਨ੍ਹਾਂ ਨੂੰ $5 ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਵੱਲੋਂ ਵੀ ਲਗਾਤਾਰ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਸਨ। ਤੇ ਉੱਥੇ ਹੀ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਭਾਬੀ ਵੀ ਸਾਹਮਣੇ ਆਏ ਹਨ, ਜਿਨ੍ਹਾਂ ਨੇ ਕਿ ਇਸ ਮਾਮਲੇ ਦੇ ਵਿੱਚ ਕੁਝ ਹੈਰਾਨੀਜਨਕ ਖੁਲਾਸੇ ਕੀਤੇ ਨੇ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੱਤਾ ਹੈ ਤੇ ਉਹਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਵਾਬ ਦਿੱਤਾ ਹੈ। ਜਦੋਂ ਪੂਰਾ ਤੇ ਅਸਲ ਸੱਚ ਸਾਹਮਣੇ ਆਇਆ ਇਸ ਮਾਮਲੇ ਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਤੇ ਕੇਸ ਉਹਨਾਂ ਦੀ ਭਾਬੀ ਵੱਲੋਂ ਹੀ ਪਵਾਇਆ ਗਿਆ ਹੈ ਜਾਂ ਫਿਰ ਭਾਈ ਅਮ੍ਰਿਤਪਾਲ ਸਿੰਘ ਨੂੰ ਇਸ ਮਾਮਲੇ ਦੇ ਵਿੱਚ ਅਤੇ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ, ਭਾਈ ਅਮ੍ਰਿਤਪਾਲ ਸਿੰਘ ਦੇ ਭਾਬੀ ਪਹਿਲੀ ਵਾਰ ਸਾਹਮਣੇ ਆਏ ਹਨ, ਜਿਨ੍ਹਾਂ ਨੇ ਕਿ ਕਾਲ ਤੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਹਨ, ਹੈਰਾਨੀਜਨਕ ਖੁਲਾਸੇ ਕਰ ਦਿੱਤੇ ਨੇ, ਜਿਨ੍ਹਾਂ ਨੇ ਦੱਸਿਆ ਕਿ ਅਸਲ ਸੱਚ ਕੀ ਹੈ ਇਸ ਸਾਰੇ ਮਾਮਲਾ ਦਾ। ਤੇ ਜਿਹੜੇ ਲੋਕ ਦੋਸ਼ ਲਗਾ ਰਹੇ ਹਨ ਕਿ ਇਹ ਕੇਸ ਭਾਈ ਅਮ੍ਰਿਤਪਾਲ ਸਿੰਘ ਦੀ ਭਾਬੀ ਨੇ ਹੀ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਤੇ ਪਵਾਇਆ ਹੈ, ਉਸ ਦਾ ਵੀ ਅਸਲ ਸੱਚ ਤੁਹਾਡੇ ਸਾਹਮਣੇ ਅੱਜ ਕਲੀਅਰ ਹੋ ਜਾਵੇਗਾ। ਤੇ ਦੋਸਤੋ, ਜਿਹੜੇ ਲੋਕ ਇਸ ਤਰ੍ਹਾਂ ਦੇ ਝੂਠ ਕੁਫਰ ਤੋਲ ਰਹੇ ਹਨ, ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਅਤੇ ਜਿੱਥੇ ਕਿਹਾ ਜਾ ਰਿਹਾ ਕਿ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਅਤੇ ਹੁਣ ਉਹਨਾਂ ਦੇ ਵੱਡੇ ਭਰਾ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਰੱਖ ਦਿੱਤਾ ਗਿਆ ਅਤੇ ਤਾਂ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕੋਈ ਕੰਮ ਨਾ ਕਰ ਸਕਣ, ਨਾ ਬੋਲ ਸਕਣ। ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੋਵਾਂ ਭਰਾਵਾਂ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸਣਾ। ਹੁਣ ਦੇਖੋ ਇਹ ਕਾਲ ਰਿਕਾਰਡਿੰਗ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ।
ਜੀ, ਨਾਲੇ ਕਹਿੰਦੇ ਕਿ ਜੀ ਵੀ 5 ਗ੍ਰਾਮ ਆਈਸ ਡਰੱਗ ਮਿਲੀ ਆ। ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਡਰੱਗ ਉਹਨਾਂ ਕੋਲੋਂ ਫੜੀ ਜਾ ਸਕਦੀ ਆ, ਜਾਂ ਉਹਨਾਂ ਨੂੰ ਕੀ ਕਿਉਂ ਏਦਾਂ ਮਤਲਬ ਕਿ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ?
ਤੁਸੀਂ ਮੈਨੂੰ ਆਪ ਹੀ ਦੱਸੋ ਕਿ ਇੱਥੇ ਘਰੋਂ ਘਰੀ, ਪਿੰਡੋਂ ਪਿੰਡੀ ਨਸ਼ਾ ਵਿਕ ਰਿਹਾ ਵਾ, ਹਨਾ? ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ।
ਜੀ।
ਇਹ ਦੱਸ ਰਿਹਾ ਵੀ ਲੁਧਿਆਣਿਓਂ ਲੈਣ ਗਏ ਸੀਗੇ। ਤੁਸੀਂ ਮੈਨੂੰ ਦੱਸੋ ਕਿ ਅਲੱਗ ਵੱਲੋਂ ਮਿਲਦਾ ਨਹੀਂ ਸੀਗਾ ਕਿ ਉਹ ਬੰਦੇ ਨੇ ਲੁਧਿਆਣਿਓਂ ਲੈਣ ਜਾਣਾ ਸੀਗਾ?
ਜੀ।
ਹਾਂ, ਇੱਥੇ ਸ਼ਰੇਆਮ ਮਤਲਬ ਵੱਡੇ ਵੱਡੇ ਮਿਨਿਸਟਰ ਦੇ ਜਾਂ ਫਿਰ ਕਿਸੇ ਵੀ ਲੀਡਰ ਦੇ ਘਰਾਂ ਦੇ ਲਾਗੋਂ ਸਭ ਕੁਛ ਖੁਦ ਉਹ ਵੇਚ ਰਹੇ ਆ, ਉਹ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ।
ਜੀ।
ਜਿਹੜੀ ਫੈਮਿਲੀ ਇਸ ਚੀਜ਼ ਨੂੰ ਛੱਡ ਰਹੀ ਹੈ, ਛਡਾਉਣਾ ਚਾਹੁੰਦੀ ਆ, ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਆ, ਉਹਨੂੰ ਇਸ ਚੀਜ਼ ਦੇ ਵਿੱਚ ਫਸਾਉਣ ਡਏ ਆ।
ਜੀ। ਕੀ ਇਹ ਸਟੰਟ ਨੇ?
ਵੈਸੇ ਹਾਂਜੀ, ਬਿਲਕੁਲ ਸਟੰਟ ਹੀ ਆ ਇਹ।
ਜੀ।
ਵਾਹਿਗੁਰੂ ਤੇ ਦੇਖਦਾ ਹੀ ਆ ਕਿੰਨਾ ਕੁ ਚਿਰ ਕਰ ਸਕਦੇ ਏਦਾਂ।
ਜੀ, ਇੱਕ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੇ ਭਰਾ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਆਪ ਕਹਿੰਦੇ ਕਿ ਉਹਨਾਂ ਨਾਲ ਬਹਿਸ, ਕੁੱਟਮਾਰ, ਇਦਾਂ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਬਹੁਤ ਜਿਹੜੀਆਂ ਚਰਚਾਵਾਂ ਨੇ ਇਹ ਸੂਤਰਾਂ ਦੇ ਹਵਾਲੇ ਤੋਂ।
ਪਹਿਲੀ ਗੱਲ ਤੇ ਜਿਹੜੇ ਸੂਤਰ ਆ, ਇਹ ਮਤਲਬ ਸਾਨੂੰ ਘਰੇ ਆ ਕੇ ਸਾਡੇ ਨਾਲ ਗੱਲ ਕਰ ਲੈਣ ਦੇ, ਚੰਗੀ ਤਰ੍ਹਾਂ ਕਲੀਅਰ ਕਰ ਲੈਣ ਕਿ ਅਸੀਂ ਕਿੱਥੇ ਰਹਿੰਦੀਆਂ ਵਾਂ ਤੇ ਸਾਡੇ ਨਾਲ ਕੀ ਹੁੰਦਾ ਵਾ।
ਜੀ। ਜੀ।
ਠੀਕ ਆ। ਬਾਕੀ ਅੰਮ੍ਰਿਤਪਾਲ ਉਹਨਾਂ ਦੀ ਵਾਈਫ ਬਹੁਤ ਵਧੀਆ ਉਹਨਾਂ ਦਾ ਰਿਲੇਸ਼ਨ ਸੀਗਾ, ਸਾਡੇ ਨਾਲ ਹੀ ਉਹ ਰਹਿੰਦੇ ਆ, ਸਾਨੂੰ ਵੀ ਪਤਾ ਵਾ ਕਿ ਕਿੱਦਾਂ ਉਹਨਾਂ ਦਾ ਰਿਲੇਸ਼ਨ ਸੀਗਾ।
ਜੀ।
ਬਾਕੀ ਲੋਕਾਂ ਦਾ ਕੰਮ ਉਹਨਾਂ ਬਕਵਾਸ ਕਰਨਾ, ਉਹ ਉਹਨਾਂ ਨੇ ਕਰਨੀ ਆ।
ਜੀ।
ਠੀਕ ਹੈ, ਬਾਕੀ ਸਾਥ ਦੇਣ ਵਾਲੇ ਵੀ ਬਹੁਤ ਨੇ, ਜਿਹੜੇ ਸਾਡਾ ਸਾਥ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੇ। ਉਹ ਵੀ ਉਹਨਾਂ ਨੂੰ ਸਾਨੂੰ ਪਹਿਲੀ ਗੱਲ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲੋਕੀ ਆਪਣੇ ਵੱਲੋਂ ਖੁਦ ਹੀ ਕਹਿ ਦਿੰਦੇ ਆ।
ਜੀ। ਤੇ ਅੱਜ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਆ ਤੇ ਹੁਣ ਸੁਣਵਾਈ ਵੀ ਹੋ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਮਤਲਬ ਪਟੀਸ਼ਨ ਪਾਈ ਗਈ ਆ ਹੁਣ, ਮਤਲਬ ਸ਼ਾਇਦ ਮੇਰੇ ਖਿਆਲ ਨਾਲ ਕੱਲ੍ਹ ਜਾਂ ਪਰਸੋਂ ਹੋਏਗੀ ਉਹਨਾਂ ਦੀ ਤਰੀਕ।
ਜੀ। ਜੀ, ਸੋ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹਾਂਜੀ।
ਜੀ, ਨਾਲੇ ਕਹਿੰਦੇ ਕਿ ਜੀ ਵੀ 5 ਗ੍ਰਾਮ ਆਈਸ ਡਰੱਗ ਮਿਲੀ ਆ, ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਡਰੱਗ ਉਹਨਾਂ ਕੋਲੋਂ ਫੜੀ ਜਾ ਸਕਦੀ ਆ, ਜਾਂ ਉਹਨਾਂ ਨੂੰ ਕੀ ਕਿਉਂ ਏਦਾਂ ਮਤਲਬ ਕਿ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ?
ਤੁਸੀਂ ਮੈਨੂੰ ਆਪ ਹੀ ਦੱਸੋ ਕਿ ਇੱਥੇ ਘਰੋਂ ਘਰੀ, ਪਿੰਡੋਂ ਪਿੰਡੀ ਨਸ਼ਾ ਵਿਕ ਰਿਹਾ ਵਾ, ਹਨਾ? ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ।
ਜੀ।
ਇਹ ਦੱਸ ਰਿਹਾ ਵੀ ਲੁਧਿਆਣਿਓਂ ਲੈਣ ਗਏ ਸੀਗੇ। ਤੁਸੀਂ ਮੈਨੂੰ ਦੱਸੋ ਕਿ ਅਲੱਗ ਵੱਲੋਂ ਮਿਲਦਾ ਨਹੀਂ ਸੀਗਾ ਕਿ ਉਹ ਬੰਦੇ ਨੇ ਲੁਧਿਆਣਿਓਂ ਲੈਣ ਜਾਣਾ ਸੀਗਾ?
ਜੀ।
ਹਾਂ, ਇੱਥੇ ਸ਼ਰੇਆਮ ਮਤਲਬ ਵੱਡੇ ਵੱਡੇ ਮਿਨਿਸਟਰ ਦੇ ਜਾਂ ਫਿਰ ਕਿਸੇ ਵੀ ਲੀਡਰ ਦੇ ਘਰਾਂ ਦੇ ਲਾਗੋਂ ਸਭ ਕੁਛ ਖੁਦ ਉਹ ਵੇਚ ਰਹੇ ਆ, ਉਹ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ।
ਜੀ।
ਜਿਹੜੀ ਫੈਮਿਲੀ ਇਸ ਚੀਜ਼ ਨੂੰ ਛੱਡ ਰਹੀ ਹੈ, ਛਡਾਉਣਾ ਚਾਹੁੰਦੀ ਆ, ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਆ, ਉਹਨੂੰ ਇਸ ਚੀਜ਼ ਦੇ ਵਿੱਚ ਫਸਾਉਣ ਡਏ ਆ।
ਜੀ।
ਕੀ ਇਹ ਸਟੰਟ ਨੇ?
ਨਸ਼ੇ, ਹਾਂਜੀ ਹਾਂਜੀ, ਬਿਲਕੁਲ ਸਟੰਟ ਹੀ ਆ ਇਹ।
ਜੀ।
ਵਾਹਿਗੁਰੂ ਤੇ ਵੇਖਦਾ ਹੀ ਆ ਕਿੰਨਾ ਕੁ ਚਿਰ ਕਰ ਸਕਦੇ ਏਦਾਂ।
ਜੀ, ਇੱਕ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੇ ਭਰਾ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਆਪ ਕਹਿੰਦੇ ਕਿ ਉਹਨਾਂ ਨਾਲ ਬਹਿਸ, ਕੁੱਟਮਾਰ, ਇਦਾਂ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਬਹੁਤ ਜਿਹੜੀਆਂ ਚਰਚਾਵਾਂ ਨੇ ਇਹ ਸੂਤਰਾਂ ਦੇ ਹਵਾਲੇ ਤੋਂ।
ਪਹਿਲੀ ਗੱਲ ਤੇ ਜਿਹੜੇ ਸੂਤਰ ਆ, ਇਹ ਮਤਲਬ ਸਾਨੂੰ ਘਰੇ ਆ ਕੇ ਸਾਡੇ ਨਾਲ ਗੱਲ ਕਰ ਲੈਣ ਦੇ, ਚੰਗੀ ਤਰ੍ਹਾਂ ਕਲੀਅਰ ਕਰ ਲੈਣ ਕਿ ਅਸੀਂ ਕਿੱਥੇ ਰਹਿੰਦੀਆਂ ਵਾਂ ਤੇ ਸਾਡੇ ਨਾਲ ਕੀ ਹੁੰਦਾ ਵਾ।
ਜੀ। ਜੀ।
ਠੀਕ ਆ। ਬਾਕੀ ਅੰਮ੍ਰਿਤਪਾਲ ਉਹਨਾਂ ਦੀ ਵਾਈਫ ਬਹੁਤ ਵਧੀਆ ਉਹਨਾਂ ਦਾ ਰਿਲੇਸ਼ਨ ਸੀਗਾ, ਸਾਡੇ ਨਾਲ ਹੀ ਉਹ ਰਹਿੰਦੇ ਆ, ਸਾਨੂੰ ਵੀ ਪਤਾ ਵਾ ਕਿ ਕਿੱਦਾਂ ਉਹਨਾਂ ਦਾ ਰਿਲੇਸ਼ਨ ਸੀਗਾ।
ਜੀ।
ਬਾਕੀ ਲੋਕਾਂ ਦਾ ਕੰਮ ਉਹਨਾਂ ਬਕਵਾਸ ਕਰਨਾ, ਉਹ ਉਹਨਾਂ ਨੇ ਕਰਨੀ ਆ।
ਜੀ। ਤੇ
ਠੀਕ ਹੈ, ਬਾਕੀ ਸਾਥ ਦੇਣ ਵਾਲੇ ਵੀ ਬਹੁਤ ਨੇ, ਜਿਹੜੇ ਸਾਡਾ ਸਾਥ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੇ। ਉਹ ਵੀ ਉਹਨਾਂ ਨੂੰ ਸਾਨੂੰ ਪਹਿਲੀ ਗੱਲ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲੋਕੀ ਆਪਣੇ ਵੱਲੋਂ ਖੁਦ ਹੀ ਕਹਿ ਦਿੰਦੇ ਆ।
ਜੀ। ਤੇ ਅੱਜ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਆ ਤੇ ਹੁਣ ਸੁਣਵਾਈ ਵੀ ਹੋ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਮਤਲਬ ਪਟੀਸ਼ਨ ਪਾਈ ਗਈ ਆ ਹੁਣ, ਮਤਲਬ ਸ਼ਾਇਦ ਮੇਰੇ ਖਿਆਲ ਨਾਲ ਕੱਲ੍ਹ ਜਾਂ ਪਰਸੋਂ ਹੋਏਗੀ ਉਹਨਾਂ ਦੀ ਤਰੀਕ।
ਜੀ। ਜੀ, ਸੋ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹਾਂਜੀ।
ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ ਹਾਂ, ਕੰਮ ਸਰਕਾਰ ਦਾ। ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ, ਤੇ ਆ ਜਾ ਕੇ ਬੰਦੇ ਚੁੱਕਣ ਦੀ ਵਾਰੀ ਸਾਡੇ ਚੁੱਕੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣੇ ਹੁਣੇ ਖਬਰ ਆ ਰਹੀ ਹੈ ਕਿ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਵੱਡੇ ਭਰਾ ਨੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਗੰਦੀ ਕਰਤੂਤ ਕੀ ਕੀਤੀ ਹੈ, ਇਹ ਪੁਲਿਸ ਨੇ ਨਹੀਂ ਕੀਤਾ, ਇਹ ਸਰਕਾਰ ਨੇ ਕਰਵਾਇਆ, ਉਹਦੀ ਸ਼ਹਿ ਤੇ ਸਾਰਾ ਕੁਝ ਹੋਇਆ। ਗੰਦੀ ਕਰਤੂਤ ਕੀ ਕੀਤੀ ਹੈ, ਸਿਰਫ 5 ਗ੍ਰਾਮ ਜਿਹੜੀ ਆਈਸ ਆ, ਉਹ ਜਿਹੜਾ ਹੈ ਡਰੱਗ ਹੁੰਦੀ ਹੈ, ਉਹ ਉਹਨਾਂ ਤੇ ਪਾਈ ਹੈ ਕਿ ਉਹਨਾਂ ਕੋਲੋਂ ਉਹ ਬਰਾਮਦ ਹੋਈ ਹੈ। ਜਿਸ ਪਰਿਵਾਰ ਨੇ, ਜਿਸ ਨੁਮਾਇੰਦੇ ਨੇ, ਸਿੱਖ ਨੁਮਾਇੰਦੇ ਨੇ ਲੋਕਾਂ ਨੂੰ, ਜਿਹੜੇ ਸਾਰੇ ਨੌਜਵਾਨ ਭਰਾ ਨੇ, ਉਹਨਾਂ ਨੂੰ ਨਸ਼ੇ ਤੋਂ ਹਟਾਤਾ, ਤੁਸੀਂ ਉਹਨਾਂ ਉੱਤੇ ਨਸ਼ੇ ਦਾ ਇਲਜ਼ਾਮ ਲਗਾ ਰਹੇ ਹੋ। ਜੇ ਕੋਈ ਇਲਜ਼ਾਮ ਲਗਾਉਣਾ ਸੀ ਨਾ, ਕੋਈ ਚਾਹੀਦਾ ਲਗਾਉਂਦੇ ਕਿ ਜਿਹੜਾ ਵਾਜਬ ਲੱਗਦਾ ਕਿ ਹਾਂ ਇਹ ਹੋ ਸਕਦਾ ਹੈ, ਠੀਕ ਹੈ। ਇੰਨੇ ਤੁਸੀਂ ਤੁਹਾਡਾ ਮਿਆਰ ਗਿਰ ਚੁੱਕਿਆ ਹੈ ਕਿ ਤੁਸੀਂ ਇੱਕ ਗੁਰਸਿੱਖ ਟੱਬਰ ਦੇ ਉੱਤੇ, ਗੁਰਸਿੱਖ ਪਰਿਵਾਰ ਦੇ ਉੱਤੇ ਤੁਸੀਂ ਇੱਕ ਨਸ਼ੇ ਦੀ ਤੋਹਮਤ ਲਗਾ ਰਹੇ ਹੋ। ਉਹ ਹਜੇ ਤੇ 4 ਲੱਖ ਵੋਟ ਹੀ ਪਈ ਹੈ ਤੇ ਇੰਨੇ ਵਿੱਚ ਹੀ ਤੁਹਾਡੀ ਚੀਕਾਂ ਨਿਕਲ ਗਈਆਂ ਨੇ 4 ਲੱਖ ਵੋਟ ਦੇ ਨਾਲ। ਜੇ ਤੇ 2027 ਵਾਲਾਂ ਤੋਂ ਤੁਹਾਡੇ ਤੇ ਧੂਏ ਕੱਢਣੇ ਅਸੀਂ। ਸੰਗਤ ਜੀ, ਮੇਰੀ ਬੇਨਤੀ ਹੈ ਕਿ ਇਸ ਚੀਜ਼ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਤਾਂ ਜੋ ਇਹ ਸਾਡੇ ਨਾਲ ਧੱਕੇ ਹੋ ਰਹੇ ਨੇ, ਸਾਡੀ ਕੌਮ ਨਾਲ ਧੱਕੇ ਹੋ ਰਹੇ ਨੇ, ਜਿਹੜੇ ਗਲਤ ਇਲਜ਼ਾਮ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ। ਠੀਕ ਹੈ ਜੀ, ਜਾਗੋ ਹੁਣ। ਅੱਜ ਇਹਨਾਂ ਨੇ ਸਾਡੇ ਉੱਤੇ ਨਸ਼ਾ ਤਸਕਰ ਦੇ ਇਲਜ਼ਾਮ ਲਗਾਏ ਨੇ, ਕੱਲ੍ਹ ਨੂੰ ਇਹਨੇ ਸਾਡੇ ਤੇ ਹੋਰ ਜਿਹੜੇ ਗਿਰੇ ਹੋਏ ਇਲਜ਼ਾਮ ਆ, ਜਿਹੜੇ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਵੀਡੀਓ ਦੇ ਵਿੱਚ, ਉਹ ਵੀ ਸਾਡੇ ਤੇ ਲਗਾਉਣਗੇ।